Kapurthala police ਨੇ ਆਪਣੇ ਸਾਥੀ ਨੂੰ ਛੁਡਾਉਣ ਦੀ ਫਿਰਾਕ 'ਚ ਬੈਠੇ ਇੱਕ ਖਤਰਨਾਕ ਗੈਂਗ ਦੇ 5 ਮੈਂਬਰ ਗ੍ਰਿਫਤਾਰ ਕੀਤੇ ਨੇ। ਇਹ ਗੈਂਗਸਟਰ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਆਪਣੇ ਇੱਕ ਸਾਥੀ ਨੂੰ ਪੇਸ਼ੀ ਦੇ ਦੌਰਾਨ ਛੁਡਾਉਣ ਦੀ ਤਿਆਰੀ ਵਿੱਚ ਸੀ, ਪਰ ਇਸ ਤੋਂ ਪਹਿਲਾਂ ਕਿ ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦੇ, ਕਪੂਰਥਲਾ ਪੁਲਿਸ ਅਤੇ STF ਦੀ ਸਾਂਝੀ ਟੀਮ ਨੇ 8 ਮੈਂਬਰੀ ਗੈਂਗ ਦੇ 5 ਮੈਂਬਰ ਕਾਬੂ ਕਰ ਲਏ, ਜਦਕਿ 3 ਅਜੇ ਵੀ ਫਰਾਰ ਨੇ।
STF ਕੋਲ ਆਥੈਂਟਿਕ ਇਨਫੋਰਮੇਸ਼ਨ ਸੀਗੀ, ਜਿਸ ਦੇ ਨਾਲ ਫਿਰ ਡਿਸਟ੍ਰਿਕਟ ਪੁਲਿਸ ਨੇ ਮਿਲ ਕੇ ਇਹ ਆਪਰੇਸ਼ਨ ਲਾਂਚ ਕੀਤਾ ਔਰ ਇਹ ਸਾਰਾ ਨੈਕਸਸ ਜਿਹੜਾ ਅਸੀਂ ਬ੍ਰੇਕ ਕੀਤਾ। ਔਰ ਜਿਹੜਾ ਚੈਰੀ ਨਾਂ ਦਾ ਗੈਂਗਸਟਰ ਉਹਨਾਂ ਨੂੰ ਛੁਡਾਉਣਾ ਸੀ, ਜਿਹੜਾ ਕਿ ਬੇਸਿਕਲੀ ਗੋਰੂ ਬੱਚਾ ਗੈਂਗ ਹੈ ਇੱਕ ਜਲੰਧਰ ਚ ਆਪਰੇਟ ਕਰਦਾ, ਉਹਦੀ ਹੀ ਕਲੋਜ਼ ਐਸੋਸੀਏਟ ਸੀਗਾ ਔਰ ਉਹਦੀ ਆਫਸ਼ੂਟ ਸੀਗੀ। ਉਹਨੂੰ ਇਹ ਛੁਡਾਉਣ ਦੇ ਵਿੱਚ ਕੋਸ਼ਿਸ਼ ਕਰ ਰਹੇ ਸੀਗੇ, ਉਸ ਵਾਸਤੇ ਪਲਾਨ ਕਰਕੇ ਵੈਪਨ ਇਕੱਠੇ ਕਰ ਰਹੇ ਸੀਗੇ ਔਰ ਜਦੋਂ ਪੁਲਿਸ ਨੇ ਉਹਨੂੰ ਕਿਤੇ ਪ੍ਰੋਡਕਸ਼ਨ ਲਈ ਲੈ ਕੇ ਜਾਣਾ ਸੀ ਕੋਰਟ ਦੇ ਵਿੱਚ, ਰਸਤੇ ਵਿੱਚ ਇਹਨਾਂ ਨੇ ਉਹਨੂੰ ਛੁਡਾਉਣਾ ਸੀ।
ਪੁਲਿਸ ਨੇ ਫੜੇ ਗਏ ਗੈਂਗ ਮੈਂਬਰਾਂ ਤੋਂ 2 ਪਿਸਤੌਲ, 5 ਜ਼ਿੰਦਾ ਮੈਗਜ਼ੀਨ ਅਤੇ 4 ਦਾਤਰ ਵੀ ਬਰਾਮਦ ਕੀਤੇ ਨੇ। ਇਸ ਪੂਰੇ ਮਾਮਲੇ 'ਚ ਹੈਰਾਨ ਕਰਨ ਵਾਲੀ ਇੱਕ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਮੁਲਜ਼ਮਾਂ ਤੋਂ ਬਰਾਮਦ ਪਿਸਤੌਲ ਇੱਕ ਗਨ ਹਾਊਸ ਤੋਂ ਲਈ ਗਈ ਸੀ, ਜੋ ਗਨ ਹਾਊਸ ਦੇ ਰਿਕਾਰਡ ਮੁਤਾਬਕ ਉਸ ਦੇ ਅਸਲੀ ਮਾਲਕ ਨੇ ਜਮ੍ਹਾਂ ਕਰਵਾਈ ਹੋਈ ਸੀ, ਪਰ ਮੁਲਜ਼ਮਾਂ ਨੇ ਗਨ ਹਾਊਸ ਮਾਲਕ ਦੇ ਬੇਟੇ ਨਾਲ ਜਾਣ ਪਹਿਚਾਣ ਦਾ ਫਾਇਦਾ ਚੁੱਕਦਿਆਂ ਇਹ ਪਿਸਤੌਲ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਉਸ ਦੇ ਕੋਲੋਂ ਲਈ। ਪੁਲਿਸ ਨੇ ਗਨ ਹਾਊਸ ਮਾਲਕ ਦੇ ਬੇਟੇ ਨੂੰ ਵੀ ਹਿਰਾਸਤ ਵਿੱਚ ਲਿਆ ਹੈ।
ਇਹ ਜਿਹੜਾ ਇਹਨਾਂ ਕੋਲ ਵੈਪਨ ਰਿਕਵਰ ਕੀਤਾ ਗਿਆ, ਉਹ ਬੇਸਿਕਲੀ ਵੈਪਨ ਇੱਕ ਗਨ ਹਾਊਸ ਦੇ ਵਿੱਚ ਜਮ੍ਹਾਂ ਹੋਇਆ ਹੋਇਆ ਜੀ। ਔਰ ਜਦੋਂ ਉਹਦੀ ਅਸੀਂ ਟ੍ਰੇਲ ਚੈੱਕ ਕੀਤੀ, ਫਿਰ ਅਸੀਂ ਗਨ ਹਾਊਸ ਦਾ ਸਾਰਾ ਰਿਕਾਰਡ ਚੈੱਕ ਕੀਤਾ ਔਰ ਉੱਥੋਂ ਇਹ ਕਿਸੇ ਜਿਸ ਬੰਦੇ ਦਾ ਸੀਗਾ ਲਾਇਸੈਂਸੀ ਵੈਪਨ ਹੈ, ਉਹਨੇ ਉੱਥੇ ਜਮ੍ਹਾਂ ਕਰਾਇਆ ਹੋਇਆ ਸੀ। ਉੱਥੋਂ ਇਹ ਇੱਕ ਗੈਂਗ ਮੈਂਬਰ ਜਿਹੜਾ ਹੈਗਾ ਉਸਨੇ ਉਹਦੇ ਕੋਲੋਂ ਲੈ ਲਿਆ। ਇਹ ਗਨ ਹਾਊਸ ਵਾਲੇ ਦਾ ਜਿਹੜਾ ਲੜਕਾ ਸੀਗਾ, ਉਹਨੇ ਇਹ ਗਨ ਕੱਢ ਕੇ, ਉਹਦਾ ਇੱਕ ਦੋਸਤ ਸੀਗਾ ਜਿਹੜਾ ਕਿ ਹੈਪੀ ਬੁੱਟਰ ਕਲਾਂ ਦੇ ਨਾਮ ਨਾਲ ਜਾਣਿਆ ਜਾਂਦਾ, ਉਹਦਾ ਦੋਸਤ ਸੀਗਾ ਉਹ। ਉਹਨੇ ਕਿਤੇ ਆਪਸ ਕੋਈ ਜਾਣਕਾਰੀ ਸੀਗੀ, ਉਹਨੇ ਉਹਨੂੰ ਕਿਹਾ ਕਿ ਮੈਨੂੰ ਇੱਕ ਵੈਪਨ ਚਾਹੀਦਾ ਹੈਗਾ, ਤੁਹਾਡੇ ਕੋਲ ਜਮ੍ਹਾਂ ਹੋਣੇ, ਮੈਂ ਦੇਖਣਾ ਕਰਨਾ ਤੇ ਮੈਨੂੰ ਕੁਝ ਕੰਮ ਹੈ, ਤੇ ਉਹਦੇ ਕੋਲੋਂ ਵੈਪਨ ਲੈ। ਹੁਣ ਉਹਦੀ ਕਿੰਨੀ ਕੁ ਇੰਟਰੈਕਸ਼ਨ ਸੀ ਉਹਨਾਂ ਨਾਲ, ਕਿੰਨੀ ਕੁ ਉਹਦੇ ਕੋਲ information C, that is a part of investigation.
Police ਫਿਲਹਾਲ ਸੁਰੱਖਿਆ ਦੇ ਮੱਦੇਨਜ਼ਰ ਸ਼ਹਿਰ ਦੇ ਦੂਜੇ ਗਨ ਹਾਊਸਸ ਦਾ ਰਿਕਾਰਡ ਵੀ ਚੈੱਕ ਕਰ ਰਹੀ ਹੈ, ਤਾਂ ਜੋ ਨਾਜਾਇਜ਼ ਤਰੀਕੇ ਹਥਿਆਰ ਸਪਲਾਈ ਕਰਨ ਦੇ ਹੋਰ ਮਾਮਲੇ ਸਾਹਮਣੇ ਆ ਸਕਣ। ਉੱਥੇ ਹੀ ਫੜੇ ਗਏ ਗੈਂਗਸਟਰਾਂ ਦੇ ਸਾਥੀਆਂ ਦੀ ਭਾਲ ਕੀਤੀ ਜਾ ਰਹੀ ਹੈ।